ਕੈਸੇ ਕੈਸੇ ਵਿਊ ਆ ਰਹੇ ਨੇ, ਦਿਲ ਨੂੰ ਛੂਹ ਰਹੇ ਨੇ, ਕੀ ਬਾਤ ਆ। ਓਏ ਹੋਏ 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 ਹੋਏ, ਬਹੁਤ ਹੀ ਸੁੰਦਰ, ਜ਼ਬਰਦਸਤ ਜ਼ਬਰਦਸਤ। ਉਹ ਦੂਜਾ ਕਿਹੜਾ ਕੀ ਕਹਿੰਦਾ ਹੁੰਦਾ, ਜ਼ਬਰਦਸਤ, ਪਤਾ ਨਹੀਂ ਕਿਵੇਂ। ਕੀ ਬਾਤ।
प्यार का जिंदा है हम ही से नाम प्यार का। ਜਾਂਦੀ ਆ ਰੇਲ ਗੱਡੀ।
ਟ੍ਰੇਨ ਜਾਈ ਜਾਂਦੀ, ਟ੍ਰੇਨ, ਓ ਮਾਈ ਗॉड, ਫਿਲਮਾਂ ਵਾਲਾ ਸੀਨ ਬਣਿਆ ਪਿਆ। ਦੇਖੋ ਰਾਸਤੇ ਕੈਸੇ ਕੈਸੇ ਜ਼ਬਰਦਸਤ, ਸੋਹਣੇ, ਘੈਂਟ
ਬਾਬਾ ਪ੍ਰਭਲੀਨ ਵਾਂਗੂ ਰੀਲ ਪਾਈ ਆਪਾਂ।
ਘੈਂਟ ਰਾਸਤੇ ਆ, ਬਹੁਤ ਸੋਹਣੇ। ਆ ਹਾ ਹਾ ਹਾ।
ਆ ਬੰਦ ਹੋ ਗਿਆ।
ਭਾਈ ਸਾਹਿਬ ਜੀ
ਹੋਰ ਠੀਕ ਠਾਕ ਹੋ ਜੀ? ਆਨੰਦ ਆ ਰਿਹਾ ਨਾ?
ਸਾਰੇ ਜਣੇ ਘੈਂਟ, ਪੂਰਾ ਆਨੰਦ, ਗੱਲਬਾਤ ਆ। ਆਪਣੇ ਵਰਗੇ ਆਨੰਦ ਕਿਹਨੇ ਲੈ ਲੈਣੇ ਆ ਹੈ? ਆਪਣੇ ਵਰਗੇ ਨਜ਼ਾਰੇ ਕਿਸਕੇ ਪਾਸ ਹੈ ਬਤਾਓ। ਆਓ ਦੇਖੋ ਯਾਰ, ਟ੍ਰੇਨ ਜਾਈ ਜਾਂਦੀ, ਸੋਹਣਾ ਵਿਊ ਇੱਧਰ ਸਾਰਾ। ਇਹੋ ਜਿਹੇ ਰਸਤੇ 'ਚ ਟ੍ਰੇਨ ਦਾ ਸਫ਼ਰ ਕਰੇ ਹਨਾ।
ਔਰ ਉਹ ਘਰ ਬਣਾਇਆ ਉਹਨੇ ਕਿੱਥੇ?
ਕਿੱਥੇ ਆ ਹਨਾ? ਉਹ ਦੇਖੋ, ਇਹ ਆ ਰਿਹਾ ਘਰ, ਪਹਾੜਾਂ ਦੇ ਵਿੱਚੋਂ ਵਿੱਚ ਇੱਕ ਘਰ ਹੈ।
ਉਹ ਰੇ ਸਾਹਮਣੇ
ਕੈਸੀ ਗੱਲਬਾਤ ਆ, ਦੇਖੋ ਤੁਸੀਂ। ਓਏ ਹਾਂ, ਜੋਤੀ ਨੂੰ ਲੈ ਦਈਏ ਇੱਥੇ ਘਰ ਹਨਾ ਜੋਤੀ? ਉਹ ਉੱਥੇ ਰਹੇਗਾ ਸਾਹਮਣੇ।
ਖੁੱਲਾ ਪਿਆ ਰਿਹਾ ਕਰੋ।
ਗਰੋਸਰੀ ਲੈਣ ਜਾਣ ਲੱਗੇ ਵੀ ਮੌਤ ਪੈ ਜਾ ਕਰਨੀ ਵੀ ਓਹੋ ਸੌਦਾ ਮੁੱਕ ਗਿਆ।
ਸੌ ਕਿਲੋਮੀਟਰ ਤੇ ਜਾਣਾ ਪੈਣਾ।
ਸੌ ਕਿਲੋਮੀਟਰ ਤੇ ਓਹੋ ਸੌਦਾ ਮੁੱਕ ਗਿਆ।
ਆ ਚਿੰਕੀ ਪਿੰਡ ਹੈਗਾ ਇੱਕ ਦੇਖ,
ਆਹੋ, ਚਿੰਕੀ ਪਿੰਡੋਂ ਲੈ ਕੇ ਆਇਆ ਕਰੇਗਾ ਹਨਾ ਸੌਦਾ ਹੈ ਜੋਤੀ? ਉਹ ਵੀ ਇੱਕ ਘਰ ਉੱਧਰ ਵੀ ਆਏ ਤਾਂ।
ਇਹ ਚਿੰਕੀ ਪਿੰਡ ਦੇ ਹੋਣਗੇ ਫਿਰ।
ਹਾਂ, ਆਹ ਵੀ ਫਿਰਦੇ ਘੋੜੇ ਘਾੜੇ ਜੇ ਰਾਸਤੇ 'ਚ। ਵਾਹ ਜੀ ਵਾਹ, ਕਿਆ ਬਾਤ, ਕਿੰਨਾ ਸੋਹਣਾ ਪੁਲ ਬਣਿਆ। ਆਹਾ ਹਾ, ਓਏ ਵਾਹ, ਬਿਊਟੀਫੁਲ ਵਿਊ ਆਇਆ। ਟਰੱਕ ਜਾਂਦੇ ਇੱਧਰ ਨੂੰ ਟਰੱਕ। ਕਿਆ ਬਾਤ ਹੈ ਬਾਬੇ, ਮਜ਼ਾ ਆ ਗਿਆ ਆ ਕੇ ਇੱਧਰ ਨੂੰ। ਵਾਹ ਵਾਹ ਜੀ ਵਾਹ।
ਯਾਰ ਤੁਸੀਂ ਬਣਾਈ ਜਾਂਦੇ ਹੋ।
ਉਹ ਮੈਂ ਮੈਂ ਤੁਹਾਨੂੰ ਵੀਡੀਓ ਦੇ ਦੂੰਗਾ। ਵਾਹ ਜੀ ਵਾਹ,
ਹਵਾ ਤੇਜ਼ ਚੱਲਦੀ ਆ, ਸ਼ੀਸ਼ਾ ਬੰਦ ਕਰਨਾ।
ਆਏ ਹਾਏ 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 ਹਾਏ, ਕਿਆ ਗੱਲਬਾਤ ਆ, ਪਹਾੜੀ ਇਲਾਕਾ। ਓ my God, beautiful, totally beautiful, ਕਿਆ ਬਾਤ। ਰਾਸਤੇ ਹੀ ਇੰਨੇ ਸੋਹਣੇ ਆ ਯਾਰ ਇਸ ਸਫ਼ਰ ਦੇ। ਸੱਚੀ ਗੱਲ ਆ, ਮੰਜ਼ਿਲ ਤੇ ਪਹੁੰਚੇ ਬੰਦਾ ਉੱਥੇ ਭਾਵੇਂ ਘੱਟ ਹੀ ਮਜ਼ਾ ਆ ਜੇ, ਪਰ ਇੰਨੇ ਰਾਹ ਸੋਹਣੇ ਆ ਨਾ, ਇਹ ਨਹੀਂ ਬਹੁਤ ਸੋਹਣਾ ਮਤਲਬ ਹੈ ਫੀਲ ਦੇਤਾ। ਕਿਆ ਬਾਤ, ਬਹੁਤ ਉੱਚੇ ਪਹਾੜ ਆ।
ਆਪਣਾ ਵਲੌਗ ਬਹੁਤ ਲੰਬਾ ਹੋਣ ਵਾਲਾ, ਕਿਉਂਕਿ ਆਹ ਜਿਹੜਾ ਰਸਤਾ ਵੀ ਆ ਆਪਦੇ ਆਪ 'ਚ ਇੱਕ ਬਹੁਤ ਵੱਡੀ ਇੰਪੋਰਟੈਂਸ ਆ ਇਹਦੀ। ਸੋਹਣਾ ਰਸਤਾ, ਸੋਹਣੇ ਵਿਊ ਆ, ਤੇ ਆ ਨਾਲ ਨਾਲ ਨਦੀ ਆ, ਵਿੱਚੇ ਬਰਫ਼ ਜੰਮੀ ਹੋਈ ਆ। ਉਹ ਸਾਹਮਣੇ ਕਾਸੇ ਚੀਜ਼ ਦੀ ਫੈਕਟਰੀ ਆ। ਓਏ ਹੋਏ ਹੋਏ, ਆ ਲੇਕ ਦੇ ਕਿਨਾਰੇ ਤੇ ਲੰਘਾਂਗੇ ਆਪਾਂ ਹੁਣ ਅੱਗੇ। ਬਹੁਤ ਹੀ ਘੈਂਟ। ਜੋਤੀ ਬਾਈ, ਜੋਤੀ ਇੱਧਰ ਦੇਖਿਓ। ਓਏ ਹੋਏ ਹੋਏ ਹੋਏ, ਸਾਰਾ ਲੇਕ ਜੰਮਿਆ ਆ, ਕਿਆ ਬਾਤ ਆ। ਠੰਡ ਨਾਲ ਪੂਰਾ ਜੰਮ ਚੁੱਕਿਆ। ਇੱਥੇ ਰੋਕ ਵੀ ਸਕਦੇ ਆ ਆਪਾਂ ਬਾਬਾ ਜੀ, ਜੇ ਦੋ ਮਿੰਟ ਫੋਟੋਆਂ ਖਿਚਾਉਂਦੇ ਆ।
ਹਾਂ ਰੀ
ਰੋਕ ਲਓ, ਕਰ ਲਓ ਲੈਫਟ, ਲੋ ਲੈਫਟ ਕਰ ਲਓ, ਕਰ ਲਓ।
ਰੁਕ ਜੂ,
ਹਾਂ ਹਾਂ, ਰੁਕ ਜੂ, ਰੁਕ ਜੂ। ਮੋੜ ਦੋ, ਮੋੜ ਦੋ, ਮੋੜ ਦੋ, ਮੋੜ ਦੋ, ਮੋੜ ਦੋ, ਮੋੜ ਦੋ। ਆ ਓਏ, ਚੱਲ ਮੇਰੇ ਭਾਈ, ਆ ਜਾ ਕਰਾਂ ਜੋਤੀ।
ਜੰਮੀ ਪਈ ਆ।
ਇੱਥੇ ਉੱਤਰ ਕੇ ਆਪਾਂ ਫੋਟੋਆਂ ਖਿਚਾਵਾਂਗੇ। ਹਾਂ, ਆ ਜਾਓ ਕਰਾਂ ਬਾਬਾ ਜੀ। ਹੈ ਕਿਆ ਬਾਤ ਹੈ, ਕਿਆ ਬਾਤ ਬਾਬਾ ਜੀ, ਬਹੁਤ ਜ਼ਿਆਦਾ ਸੋਹਣਾ ਵਿਊ ਹੈ ਇਹ, ਤੇ ਮੈਂ ਹੈਰਾਨ ਇਸ ਚੀਜ਼ ਤੋਂ ਵੀ ਇੰਨੀ ਸੋਹਣੀ ਕੁਦਰਤ। ਜੈਕਟ ਲੈ ਜਾਂਦੇ ਆ, ਕਿਉਂਕਿ ਜੈਕਟ ਤੋਂ ਬਿਨਾ ਬਾਹਰ ਠੰਡ ਲੱਗਣ ਲੱਗ ਜਾਣੀ ਆ, ਸਾਰਾ ਜੰਮਿਆ ਹੋਇਆ ਵਾ। ਮਹਾਰਾਜ, ਨਜ਼ਾਰਾ ਆ ਗਿਆ। ਓਏ ਹੋਏ ਹੋਏ, ਕਿਆ ਮਾਹੌਲ ਆ, ਬਹੁਤ ਘੈਂਟ ਮਾਹੌਲ ਆ। ਹਵਾ ਚੱਲ ਰਹੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਤੇਜ਼ ਹਵਾ ਵਾ। ਹੈਂ, ਹਾਂ ਹਾਂ ਹਾਂ। ਓਏ, ਇੱਥੇ ਹੀ ਲੇਕ ਲੂਈਸ ਦਾ ਕੰਮ ਹੋ ਗਿਆ, ਆਪਾਂ ਮੁੜ ਚੱਲਦੇ ਆ ਕਿ ਨਹੀਂ? ਕਿੰਨਾ ਘੈਂਟ ਆ ਯਾਰ, ਇੱਕੋ ਦਮ ਰੋਕਣੀ ਪਈ ਗੱਡੀ, ਇੰਨਾ ਸੋਹਣਾ ਮਾਹੌਲ ਆ। ਵਾਹ ਜੀ।
ਠੀਕ ਹੈ ਜੀ, ਮੈਂ ਫੇਰ
ਓ ਵਾਓ,
ਜ਼ਰੂਰ ਆ ਲਓ,
ਕਰਦਾ ਹੂੰ।
ਬਹੁਤ ਹੀ ਸਵਾਦਿਸ਼ਟ।
ਇਹਨਾਂ ਦੀ ਵੱਖਰੀ ਨਾਲ।
ਠੀਕ ਆ, ਓਕੇ।
ਯਾ ਯਾ
Thank you.
ਮੇਰਾ ਸੈਂਡਵਿਚ ਕਿੱਥੇ ਆ?
ਨੋ, ਆ ਗਈਆਂ ਤਿੰਨ ਚਾਰ ਚੀਜ਼ਾਂ, ਹਜੇ ਦੋ ਕੁ ਰਹਿ ਗਈਆਂ ਆਪਣੀਆਂ। ਭਾਜੀ ਹੋਣੀ ਕਾਫੀ ਖੁਸ਼ ਹੋ ਰਹੇ ਆ। ਐ ਭੁੱਖ ਵਾਵਾ ਵਾਵਾ ਭੁੱਖ ਲੱਗੀ ਸੀ।
Smile. ਭੁੱਖ ਬਹੁਤ ਲੱਗੀ ਸਵੇਰ ਦੀ।
ਹਾਂ, ਤੇ ਹੁਣ ਅਸੀਂ ਇਹਨਾਂ ਨੂੰ ਭੋਗ ਲਵਾਵਾਂਗੇ। ਚਲੋ, ਚੱਕ ਕੇ ਪਹਿਲਾਂ ਹੀ ਖਾ ਲਿਆ ਨਾ ਸਪਰਿੰਗ ਰੋਲ।
ਉਹ ਸਪਰੇ ਇਹਦੇ ਕੀ ਮੰਗਾਇਆ ਕੀ ਇਹਨੇ?
ਇਹ ਬੰਦਾ ਇਹ ਸ਼ੂਗਰ ਆ, ਮਿਲ ਗਏ ਇੱਥੋਂ।
ਬਾਬਾ ਸਵਾਲ ਦਾ
ਚਲੋ ਜੀ, ਦੇਖ ਕਿਵੇਂ ਲੱਗੇ ਖੜੇ ਆ। ਆਉਣ ਦੋ, ਕਹਿੰਦੇ ਆਉਣ ਦੋ। ਆ ਇਹਦੇ ਸਪਰਿੰਗ ਰੋਲ ਚੱਕ ਕੇ ਖਾ ਜਾਣੇ ਆ। ਆਹ ਕੀ ਮੰਗਾਇਆ ਹੋਰ ਹੀ ਕੁਛ?
ਚਟਨੀ ਆ।
ਚਟਨੀ, ਚਟਨੀ ਆ ਕਹਿੰਦਾ। ਹੂੰ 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 ਬਾਹਲੀ ਨਾ ਪਾ ਦੀ ਬ్రో, ਪਹਿਲਾਂ ਟੇਸਟ ਤਾਂ ਕਰ ਲਾ।
ਕਿਆ ਬਾਤ ਆ, ਕਿਆ ਚੀਜ਼ਾਂ ਟੇਸਟੀ ਟੇਸਟੀ ਬਣਾ ਰੱਖੀਆਂ। ਖਾ ਕੇ ਦੱਸਦਾ ਤੁਹਾਨੂੰ।
ਆਟੇ ਯਾਰ ਬਣਾ।
ਹੂੰ ਤੇਰੀ ਭਲੀ ਹੋਈ ਆ। ਇਹ ਬਹੁਤ ਤੇਜ਼ ਤੇਜ਼ ਆ ਇਹ, ਕੱਟ ਲਾ।
ਮਿਰਚ।
ਉੱਪਰ ਤੇਰੀ ਤਾਂ ਸੌਸ ਆ।
ਓਏ ਹੋਰ ਆ, ਓਏ ਹੋਰ ਆ।
ਹੂੰ ਹਾਂ, ਡਨ ਆ, ਨਜ਼ਾਰਾ ਆ ਗਿਆ।
ਹਾਂ, ਤੇਜ਼ ਆ।
ਆ ਗਈ ਗ੍ਰੇਵੀ ਜੀ।
ਘੈਂਟ ਆ ਕੰਮ। ਪੀਜ਼ਾ ਖਾਵਾਂਗੇ, ਪੀਜ਼ਾ ਆ ਜਾਓ ਕਰਾਂ।
ਆ ਤਾਂ ਜਮੀ ਫੁੱਦੂ ਓਏ, ਆ ਤਾਂ ਪੈਸੇ ਖਰਾਬ ਹੋ ਗਏ।
ਹੂੰ ਉਹ ਨਹੀਂ ਨਹੀਂ, ਬਹੁਤ ਸਵਾਦ ਆ।
ਕੀ ਪੀਜ਼ਾ?
ਨਾ, ਨਹੀਂ ਵਧੀਆ ਹੈਗਾ। ਸੈਂਡ ਸੈਂਡਵਿਚ ਨਹੀਂ ਵਧੀਆ।
ਹੂੰ ਹੂੰ ਪੂਰਾ ਘੈਂਟ ਆ ਕੰਮ।
ਪੀਜ਼ਾ ਘੈਂਟ ਹੋਣਾ।
ਵਧੀਆ।
ਵਧੀਆ ਰੈਸਟੋਰੈਂਟ ਆ ਇਹ, ਠੀਕ ਬਣਾਉਂਦੇ ਚੀਜ਼ਾਂ ਖਾਣ ਜੋਗੀਆਂ, ਘੈਂਟ ਆ,
ਬੰਦ ਕਰ ਦੇ।
ਬਹੁਤ ਗੁੱਡ। ਆ ਆਪਾਂ ਤੁਰ ਪਏ ਆ ਜੀ ਹੁਣ ਲੇਕ ਵੱਲ ਨੂੰ ਤੇ ਗੁਰਜਿੰਦਰ ਤਾਂ ਇਹ ਹੈਗਾ ਸਿਰਫ ਛੇ ਮਿੰਟ ਦਾ ਇੱਥੋਂ, ਜਿੱਥੇ ਆਪਾਂ ਖਾਣ ਪੀਣ ਕੀਤਾ ਸੀਗਾ ਸਾਰਾ, ਉੱਥੋਂ ਛੇ ਮਿੰਟ ਦੀ ਰਾਹ ਤੇ ਆਏ ਸਾਰਾ ਰਾਹ।
ਲੋਕੇਸ਼ਨ ਤਾਂ ਬੰਦ ਆ।
ਤੇ ਵਾਹ, ਕਿਆ ਬਾਤ ਆ
ਉਹ ਬਰਫ ਨਹੀਂ ਇੱਥੇ, ਕੱਚੀ ਆ ਬਰਫ ਯਾਰ।
ਹੈ।
ਬਰਫ ਕੱਚੀ ਆ।
ਬਰਫ਼ ਬਾਈ ਕਹਿੰਦਾ ਸਹੀ ਨਹੀਂ ਪਈ ਗਈ ਯਾਰ, ਕੱਚੀ ਬਰਫ਼ ਰਹਿ ਗਈ ਕਹਿੰਦਾ, ਪੱਕੀ ਪਾਣੀ ਚਾਹੀਦੀ ਸੀ ਇਹ ਕਹਿੰਦਾ।
ਕੱਚੀ ਆ। ਆ ਪਾਣੀ ਫਿਰ ਬਰਫ਼ ਦਾ ਹੀ ਆਇਆ ਥੱਲੇ ਹਨਾ,
ਹਾਂ, ਬਰਫ਼ ਪਿਘਲੀ ਹੋਈ ਆ।
ਸਨੋ।
ਸਨੋ ਯਾ ਸਨੋ ਪਿਘਲ ਗਈ
ਹਾਂ, ਕੈਨੇਡਾ ਵਾਲਿਆਂ ਨੇ ਕਹਿਣਾ ਬਰਫ਼ ਬਰਫ਼ ਕਹੀ ਜਾਂਦੇ ਆ।
ਹਨਾ।
ਹਾਂ,
ਚੱਲ ਕੋਈ ਨਹੀਂ, ਕਿਹਾ ਸੀ ਹਜੇ ਪੱਕੇ ਸਿਟੀਜ਼ਨ ਜਦੋਂ ਹੋ ਗਏ ਨਾ, ਉਦੋਂ ਤੁਹਾਡੇ ਵਾਂਗੂ ਸਨੋ, ਉਦੋਂ ਹਵਾ ਮਾਰਨ ਲੱਗ ਜਾਂਗੇ, ਕਿਹਾ ਸੀ ਇਹ ਹਵਾ ਹੀ ਹੈ।
ਉਹ ਤਾਂ ਸਨੋ ਖਾਵਾਂਗੇ। ਹਾਂ, ਅਜੇ ਜੀਵਨ ਨਹੀਂ ਮਾਰਦੇ।
ਹਾਂ, ਕੈਸਾ ਵਿਊ ਆ ਹੈ।
ਆ ਸਿੰਗਲ ਵੇ ਆ।
ਨਹੀਂ, ਡਬਲ ਆ ਬ్రో।
ਸੂਰਜ ਬਹੁਤ ਜ਼ਿਆਦਾ ਚਮਕ ਰਿਹਾ ਵਾ।
ਹਾਂ, ਤਿੱਖਾ, ਇੱਥੇ ਐਨਕ ਚਾਹੀਦੀ ਸੀ ਆਪਾਂ ਨੂੰ।
ਹੋਰ ਕੀ, ਕੱਚੀ ਰਹਿ ਗਈ ਗੱਲ, ਸਾਡੀ ਟ੍ਰਿਪ ਹੀ ਕੱਚੀ ਰਹਿ ਗਈ ਅੱਜ।
ਕੱਚੀ ਰਹਿ ਗਈ ਗੱਲ, ਕੱਚਾ ਕੱਚਾ ਟ੍ਰਿਪ ਵੱਜ ਗਿਆ।
ਹਾਂ, ਥੋੜਾ ਜਿਹਾ ਨਾ ਸਮਾਨ ਹੀ ਲੈ ਕੇ ਨਹੀਂ ਤੁਰੇ ਘਰੋਂ ਚੰਗੀ ਤਰ੍ਹਾਂ।
ਹੂੰ ਯਾ
ਛਤਰੀਆਂ ਵੀ ਲਿਆਉਣੀਆਂ ਸੀ।
ਛਤਰੀਆਂ, ਮੀਂਹ ਪੈਣ ਲੱਗ ਜਾਂਦਾ ਜੇ। ਆਏ ਹਾਏ ਹਾਏ, ਵੈਸੇ ਉਦਾਂ ਰਸਤਾ ਆਹ ਵਾਲਾ ਬਹੁਤ ਸੋਹਣਾ ਹਨਾ,
ਯਾ ਇਹ ਜੰਨਤ ਦਾ ਰਸਤਾ ਆ।
ਜੰਨਤ ਦਾ ਰਸਤਾ ਹਨਾ।
ਜੇ ਥੋੜੀ ਜਿਹੀ ਗਰਮੀ ਹੁੰਦੀ ਤਾਂ ਹੋਰ ਵੀ ਤੁਹਾਨੂੰ ਇਹ ਵਿਊ ਤੁਹਾਡਾ ਵਧੀਆ ਹੋਣਾ ਸੀ ਤੁਹਾਡਾ।
ਹੁਣ ਤੇ ਨਹੀਂ, ਮੈਨੂੰ ਐਂ ਲੱਗਦਾ ਵੀ ਜੇ ਕਿਤੇ ਸਨੋ ਇਹਨਾਂ 'ਚ ਵੀ ਜੰਮੀ ਹੁੰਦੀ ਫੇਰ ਕੈਸਾ ਲੱਗਦਾ ਹਨਾ, ਗੱਲਬਾਤ ਹੁੰਦੀ ਯਾਰ, ਕਿਆ ਬਾਤ ਹੈ।
ਫਿਰ ਉਹ ਗੱਲ ਵੱਖਰੀ ਹੁੰਦੀ।
ਓਏ ਹੋਏ ਹੋਏ, ਫੇਰ ਤਿੱਖਾ ਸੂਰਜ ਮੂਹਰੇ ਆ ਗਿਆ। ਮਰ ਜਾ ਇੱਥੇ ਗੱਡੀ ਥੱਲੇ ਸਿਰ ਦੇ ਕੇ ਸੂਰਜ ਨੂੰ ਸੂਰਜਾ ਹੈ
ਥੱਲੋਂ ਵੀ ਚਮਕਦਾ ਪਿਆ ਵਾ ਸੜਕ ਤੇ ਵੱਜ ਕੇ ਵੀ।
ਨਹੀਂ, ਇਹ ਲੇਕ ਤੇ ਅੱਗ ਬੁਝਾਉਣ ਚੱਲਿਆ ਉੱਥੇ ਲੇਕ ਤੇ, ਇੰਨਾ ਤਾਂ ਪਾਣੀ ਆ ਪਹਿਲੇ।
ਹੈ ਕੌਣ ਉਹ ਸਾਹਮਣੇ? ਫਾਇਰ ਬ੍ਰਿਗੇਡ, ਫਾਇਰ ਬ੍ਰਿਗੇਡ ਚੱਲੀ ਆ ਸਾਹਮਣੇ, ਆਹੋ ਹਨਾ।
ਪਾਣੀ ਭਰਨ ਚੱਲੇ ਆ ਉਹ।
ਹਾਂ, ਲੇਕ ਚੋਂ ਪਾਣੀ ਲੈਣ ਚੱਲੇ ਆ। ਕਿਆ ਬਾਤ ਹੈ ਯਾਰ, ਬਹੁਤ ਸੋਹਣਾ ਰਸਤਾ ਹੈ।
ਕੀ ਬਾਤ ਹੈ, ਕੀ ਬਾਤ ਹੈ। ਓਹੋ, ਕੀ ਜ਼ਰੂਰੀ ਸੀਗਾ? ਆਲੀਸ਼ਾਨ ਆ ਕੰਮ ਇੱਥੇ ਤਾਂ ਯਾਰ, ਬਹੁਤ ਮਜ਼ੇ ਵਾਲਾ ਵਾਕਈ। ਪਰ ਮੈਨੂੰ ਸੋਹਣਾ ਹੋਣ ਹੀ ਲੱਗਿਆ ਵਾ, ਮੈਨੂੰ ਨਹੀਂ ਲੱਗਦਾ ਵੀ ਗਰਮੀਆਂ 'ਚ ਇਹ ਚਲੋ ਹੋਊਗਾ ਅਲੱਗ।
ਗਰਮੀਆਂ ਤਾਂ ਕੀ ਘਾਹ ਹੋਊਗਾ।
ਹਾਂ, ਪਰ ਇੱਥੇ ਆ ਦੇਖੋ ਯਾਰ, ਸਨੋ ਪਈ ਕਰਕੇ ਕਿੰਨਾ ਸੋਹਣਾ ਜਿਹਾ ਲੱਗਦਾ ਆਸੇ ਪਾਸੇ ਵਾਲਾ ਮਾਹੌਲ, ਹਨਾ
ਇੱਥੇ ਕੀ ਫੋਟੋ ਨਹੀਂ ਜੋਤੀ, ਕੁਛ ਨਹੀਂਗਾ। ਆ ਜਾ ਬੱਬੂ, ਇੱਧਰ ਆ ਜਾ।
ਬਾਈ? ਪਹਿਲਾਂ ਜਿੱਥੇ ਜਾਣਾ ਨਾ ਉੱਥੇ ਇੱਥੇ ਆਉਂਦੇ ਹੋਏ
She just she get looks at her coworker and made a face.
ਕੋਈ ਨਹੀਂ।
ਇਹਦਾ ਸੜਕ ਨਹੀਂ।
ਸਾਡੇ ਵਾਲਾ ਸਾਡੇ ਵਾਲੇ ਹੁੰਦੇ ਉਹਨੂੰ ਰੋ ਰੋ ਕੇ ਤੇ ਬੁਰਾ ਹਾਲ ਕਰ ਮੁੜ ਕੇ ਫੇਰ ਉਵੇਂ ਤੁਰ ਪਏ।
ਇੱਧਰ ਕਿੱਧਰ ਚੱਲੇ ਆ?
ਆਪਾਂ ਨੈਣਾ ਦੇਵੀ ਚੱਲੇ ਆ।
ਲੱਗਦਾ ਤਾਂ ਹੀ ਆ ਜਿਹੜੇ ਹਿਸਾਬ ਨਾਲ ਚੜਾਈ ਜੀ ਆ, ਨੈਣਾ ਦੇਵੀ ਚੱਲੇ ਆ ਆਪਾਂ। ਬਾਬੇ ਉਹ ਸਾਡੇ ਨਾਲ ਹੋ ਗਿਆ ਸੀ ਧੱਕਾ, ਸੰਗਤ ਦੇ ਪਿੱਛੇ ਪਿੱਛੇ ਲੱਗ ਲੱਗ ਕੇ, ਓਏ ਸੰਗਤ ਦੇ ਪਿੱਛੇ ਲੱਗ ਕੇ,
ਓਏ ਕੁੱਤਾ ਵੱਢੂ।
ਸੰਗਤ ਕਿਸੇ ਹੋਰ ਪਾਸੇ ਜਾ ਰਹੀ ਸੀਗੀ।
ਓਏ ਕੁੱਤਾ।
ਹਾਂ, ਤੇ ਅਸੀਂ ਪਾਰਕਿੰਗ ਵਾਲੇ ਪਾਸੇ ਹੀ ਚਲੇ ਗਏ ਤੇ ਜਾਣਾ ਕਿਸੇ ਹੋਰ ਪਾਸੇ ਸੀਗਾ।
ਚਲੋ
ਇੱਧਰ ਹੀ, ਇੱਧਰ ਹੀ ਆ ਜਾ।
ਹਾਂ, ਉਦਾਂ ਤਾਂ ਮੈਨੂੰ ਪਤਾ ਹੀ ਸੀਗਾ, ਮੈਂ ਕਹੀ ਜਾਂਦਾ ਸੀ ਵੀ ਬਾਈ ਇੱਧਰ ਜਾਣਾ, ਤੁਸੀਂ ਕਿਹਾ ਨਹੀਂ।
ਉਹ ਸੰਗਤ ਫਿਰ ਉਧਰ ਨੂੰ ਜਾ ਰਹੀ ਸੀ।
ਓਕੇ, ਚੱਲ ਕੋਈ ਨਹੀਂ।
ਆਪਾਂ ਆ ਗਏ ਆ ਜੀ ਲੇਕ ਲੂਈ।
ਬਹੁਤ ਸਨੋ ਇੱਥੇ, ਪਰ ਰਸਤੇ ਥੋੜੇ ਥੋੜੇ ਸਾਫ਼ ਕੀਤੇ ਹੋਏ ਆ। ਦੇਖੋ ਘੈਂਟ ਆ ਮਾਹੌਲ ਜਿੱਧਰ ਆਪਾਂ ਜਾ ਰਹੇ ਹਾਂ।
ਉਹ
ਅੱਗੇ ਤੁਹਾਨੂੰ ਹੁਣ ਆ ਮੇਨ, ਹਾਂਜੀ ਹਾਂਜੀ ਭਾਜੀ, ਇਹੀ ਆ ਉਹ।
ਆਹ ਉਹ ਪਹਾੜੀ ਸੀ।
ਹੁਣ ਤੁਹਾਨੂੰ ਵਲੌਗ ਰਾਹੀਂ ਅੱਗੇ ਦਿਖਾਉਂਦੇ ਆ। ਇਹ ਆ ਜੀ ਕੈਲਗਰੀ ਦਾ ਸਭ ਤੋਂ ਫੇਮਸ ਪਲੇਸ। ਇਹਨੂੰ ਵੈਸੇ ਤਾਂ ਬੈਂਫ ਦੇ ਨਾਮ ਤੇ ਜ਼ਿਆਦਾ ਫੇਮਸ ਆ ਵੀ ਇਹ ਬੈਂਫ ਆ, ਬਟ ਇਹ ਬੈਂਫ ਨਹੀਂਗਾ ਬ్రో, ਇਹ ਹੈ, ਇਹਨੂੰ ਕਹਿੰਦੇ ਆ ਲੇਕ ਲੂਈਜ਼, ਜਿਹੜਾ ਕਿ ਮਤਲਬ ਕਹਿ ਲਓ ਵੀ ਤੁਸੀਂ ਦੋਵੇਂ ਪਹਾੜੀਆਂ ਦੇ ਵਿਚਾਲੇ, ਰਾਈਟ, ਦੋ ਪਹਾੜੀਆਂ ਦੋਵੇਂ ਆਸੇ-ਪਾਸੇ ਤੇ ਵਿਚਾਲੇ ਨੀਲਾ ਨੀਲਾ ਪਾਣੀ ਆ। ਬਹੁਤ ਜਣਿਆਂ ਨੇ ਇਹਦੀ ਵੀਡੀਓ ਦੇਖੀ ਹੋਣੀ ਆ, ਬਹੁਤ ਜਣਿਆਂ ਨੇ ਇਸੇ ਜਗ੍ਹਾ ਦੀ ਫੋਟੋਜ਼ ਗੂਗਲ ਵੀ ਕਰੋਗੇ ਗੂਗਲ ਦਿਖੂਗਾ। ਪਰ ਬੈਡ ਨਿਊਜ਼ ਇਹ ਆ ਵੀ ਹੁਣ ਇਸ ਟਾਈਮ ਸੂਰਜ, ਓ ਮਾਈ ਗॉड, ਇਸ ਟਾਈਮ ਜਿਹੜਾ ਸੂਰਜ ਆ ਉਹ ਫਰੰਟ ਤੋਂ ਪੈ ਰਿਹਾ। ਬਹੁਤ ਟੂਰਿਸਟ ਜਿਹੜੇ ਇੱਥੇ ਪਹੁੰਚੇ ਹੋਏ ਆ ਹੁੰਮ ਹੁਮਾ ਕੇ। ਤੇ ਓਏ ਹੋਏ ਯਾਰ, ਗਲਤ ਟਾਈਮ ਤੇ ਆਏ ਹੋਏ ਆ, because ਸੂਰਜ ਬਿਲਕੁਲ ਉਧਰੋਂ ਪੈ ਰਿਹਾ। ਕਿਤੇ ਸੂਰਜ ਹੁੰਦਾ ਇੱਥੇ ਇਹੀ ਸਵੇਰ ਦਾ ਟਾਈਮ ਹੁੰਦਾ, ਵਾਹਿਗੁਰੂ ਵਾਹਿਗੁਰੂ ਹੋ ਜਾਣੀ ਸੀ।
ਬਟ ਵਧੀਆ ਗੱਲ ਮੈਨੂੰ ਪਤਾ ਕੀ ਲੱਗੀ, ਇਹ ਵੀ ਇਹ ਸਾਰੀ ਲੇਕ ਜੰਮੀ ਹੋਈ ਆ, ਦੇਖੋ ਉਹ ਤੱਕ। ਇਹ ਇਹ ਮੇਨ ਵਿਊ ਆ ਜਿਹੜਾ ਗਰਮੀਆਂ 'ਚ ਇਹਦੇ ਨੀਚੇ ਪਾਣੀ ਹੁੰਦਾ ਵਾ, ਇਹ ਜੰਮਿਆ ਨਹੀਂ ਹੁੰਦਾ। ਹੁਣ ਤਾਂ ਲੋਕ ਇਹਦੇ ਉੱਤੇ ਤੁਰੇ ਫਿਰਦੇ ਆ।
ਲੇਕਾਂ ਦੇਖ ਲਓ, ਫੁੱਟ ਦਾ ਫੁੱਟਬਾਲ ਦਾ ਮੈਦਾਨ ਆ ਇਹ।
ਲੈ ਲਓ ਲੈ, ਦੇਖ ਲਓ।
ਫੁੱਟਬਾਲ ਕਹਿੰਦਾ, ਕੱਚੀ ਰਹਿ ਗਈ ਗੱਲ, ਇਹ ਤਾਂ ਫੁੱਟਬਾਲ ਦਾ ਮੈਦਾਨ ਆ ਕਹਿੰਦਾ।
ਕੀ ਰਹਿ ਗਈ ਯਾਰ ਗੱਲ।
ਓ ਯਾਰ, ਉਹ ਜੰਮ ਗਿਆ ਬੁੱਗੇ, ਇਹ ਗੁੱਸੇ ਗੁੱਸੇ ਹੋ ਗਿਆ ਸਾਡਾ ਬੰਦਾ, ਕਹਿੰਦਾ ਇਹ ਤਾਂ ਜੰਮਿਆ ਪਿਆ। ਕਹਿੰਦਾ ਤੁਸੀਂ ਮੈਨੂੰ ਪਾਣੀ ਵਾਲੀ ਫੋਟੋ ਦਿਖਾ ਕੇ ਲੈ ਆਏ, ਕਹਿੰਦਾ ਇੱਥੇ ਉਥੇ ਪਾਣੀ ਕਹਿੰਦਾ ਨੀਲਾ ਸੀ, ਹਨਾ
ਨਹੀਂ, ਇਹ ਤਾਂ
ਹੂੰ।
ਹਨਾ, ਇਹੀ ਕਹਿਣਾ ਚਾਹੁੰਦਾ
ਲੇਕ ਕਹਿ ਕੇ ਮੈਨੂੰ ਗਰਾਊਂਡ 'ਚ ਲਿਆ,
ਹੁਣ ਮੇਰੀ ਵੀਡੀਓ ਨਾ ਬਣਾਓ।
ਹਨਾ। ਉਹ ਯਾਰ ਗੁੱਸੇ ਹੋ ਗਿਆ ਬੰਦਾ ਸਾਡਾ ਇਹ, ਕਹਿੰਦਾ ਤੁਸੀਂ ਲੇਕ ਵਾਲੀ ਫੋਟੋ ਦਿਖਾ ਕੇ ਕੀ ਕਹਿੰਦਾ ਗਰਾਊਂਡ 'ਚ ਲਿਆਏ।
ਗਰਾਊਂਡ 'ਚ ਲਿਆ।
ਹੂੰ।
ਓਹੋ, ਕੱਚੀ ਰਹਿ ਗਈ ਗੱਲ।
ਤੂੰ ਕਰਦੀ ਫਿਰ ਮੈਨੂੰ
ਹਾਂ, ਸਤਿ ਸ਼੍ਰੀ ਅਕਾਲ ਵੀਰੇ। ਤੇ
ਯਾਰ, ਕਹਿੰਦਾ ਤਾਂ ਹੈ ਨਹੀਂ।
ਵਾਕਈ ਮੈਨੂੰ ਲੱਗਦਾ ਇਹ ਨਾਲ ਧੋਖਾ ਹੋ ਗਿਆ। ਆਹ ਕੁਛ ਐਵੇਂ ਦਾ ਮਾਹੌਲ ਇਹੀ ਹੈ ਜਿਹੜਾ ਪੂਰੀਆਂ ਪੂਰੀਆਂ ਪਹਾੜੀਆਂ। ਤੇ ਸੱਚੀ ਗੱਲ ਆ, ਅਸੀਂ ਗਲਤ ਟਾਈਮ ਤੇ ਆਏ ਆ I think, ਕਿਉਂਕਿ ਜੇ ਅਸੀਂ ਵਧੀਆ ਜਿਹੇ ਟਾਈਮ ਤੇ ਆਏ ਹੁੰਦੇ ਸ਼ਾਇਦ ਉਹ ਸੂਰਜ ਸਾਹਮਣੋਂ ਨਾ ਇਦਾਂ ਦਾ ਵਿਊ ਮਤਲਬ ਸੋਹਣਾ ਦਿਖਾਉਂਦਾ। ਤੇ ਪਰ ਫਿਰ ਵੀ ਮੈਨੂੰ ਲੱਗਦਾ ਵੀ ਬਹੁਤ ਸੋਹਣਾ ਆ ਇਹ। ਚਲੋ ਕੇਰਾਂ ਫੇਰ ਗਰਮੀਆਂ ਚ ਆਵਾਂਗੇ।
ਹੂੰ।
ਇਹ ਆ ਮੇਨ ਬੈਂਫ ਦੀ ਜਗ੍ਹਾ, ਬੈਂਫ ਪਿੱਛੇ ਰਹਿ ਜਾਂਦਾ, ਇਹ ਹੈਗਾ ਲੇਕ ਲੂਇਸ ਘੱਟੋ ਘੱਟ ਸੱਠ ਕਿਲੋਮੀਟਰ ਅੱਗੇ। ਤੇ ਸੋਹਣਾ ਕੰਮ ਆ।
ਸਲਿੱਪ ਨਹੀਂ ਕਰ ਰਹੇ ਯਾਰ।
ਲਓ ਜੀ, ਯਕੀਨ ਕਰੋ ਧੁੱਪ ਬਹੁਤ ਤਿੱਖੀ ਆ ਜਿਹੜੀ ਫੋਟੋਜ਼ ਬਿਲਕੁਲ ਵੀ ਨਹੀਂ ਆਉਣ ਦੇ ਰਹੀ। ਉਹ ਆਵੇ ਆਈਸ ਤੇ ਹਾਕੀ ਖੇਡਦੇ ਆ, ਉਹ ਨਿੱਕਾ ਜਿਹਾ ਪੋਲ ਬਣਾਇਆ ਹੋਇਆ ਦੇਖੋ। ਇੱਥੇ ਇਹਨਾਂ ਨੇ ਗਰਾਊਂਡ ਬਿਲਕੁਲ ਸਾਫ਼ ਕਰ ਰੱਖੀ ਆ ਇਹਦੇ 'ਚ। ਉਹ ਗੱਲ ਇਹਦੀ ਸਹੀ ਆ ਓਏ, ਮੈਂ ਕਿਹਾ ਗੱਲ ਇਹਦੀ ਸਹੀ ਆ, ਲੇਕ ਲੂਇਸ ਕਹਿ ਕੇ ਭੈਣ ਗਰਾਊਂਡ 'ਚ ਲੈ ਜਾਂਦਾ ਹੈ।
ਲੇਕ ਲੂਈ ਹੈ ਜਾਣਾ ਲੇਕ ਲੂਈ
ਕਹਿੰਦਾ ਲੇਕ ਲੂਇਸ ਲੈ ਜਾਓ।
ਯਾਰ। ਇਹਨੂੰ ਇਹ ਨਾ ਫੋਨ ਚਲਾ ਕੇ ਮਾਰ ਗਏ ਪਾਸੇ।
ਬਾਈ ਤੂੰ ਹੀ ਕਰ ਲੈ ਹਿੰਮਤ।
ਖੜੀ ਹੋ ਬਾਬਾ, ਖਿੱਚੀ ਫੋਟੋ।
ਇਹ ਰੋਣ ਲੱਗ ਗਿਆ, ਇਹਨੂੰ ਲੈ ਕੇ ਕੌਣ ਜਾਊ? ਮੈਂ ਹੀ ਮੈਂ ਦੋ ਮਿੰਟ ਬਿਜ਼ੀ ਆ, ਦੋ ਮਿੰਟ ਰੁਕ ਜਾ ਬਸ।
ਧੱਕੇ ਨਾਲ ਲਿਆਂਦਾ, ਐ ਲਿਆਂਦਾ, ਜਾਉ ਲਿਆਂਦਾ, ਹੋਰ ਤੈਨੂੰ ਫੋਟੋ ਨਹੀਂ ਲੋਟ ਹੁੰਦੀਆਂ।
ਮੈਂ ਹੁਣ ਕੀ ਕਰਾਂ, ਮੈਨੂੰ ਦੂਰ ਵੀ ਲਿਆਂਦਾ, ਕੋਈ ਫਾਇਦਾ ਹੋ ਜਾਣਾ ਮੇਰਾ।
ਹਰ ਜਾ ਮਿੰਟ ਸੂਰਜ ਥੱਲੇ ਨੂੰ ਆ ਲੈਣ ਥੋੜਾ ਜਿਹਾ।
ਆਹੋ
ਅਬ ਖਿੱਚਦੇ ਆ ਫੋਟੋ ਖਿੱਚਣ ਤੇ ਆ, ਆਪਾਂ ਕਿਹੜਾ ਜਾਣਾ ਅੱਜ।
ਲਓ ਜੀ, ਆਹ ਚਾਰਾ ਪਾਸਾ ਤੁਹਾਨੂੰ ਦਿਖਾਤੇ ਆ, ਚਾਰੇ ਪਾਸੋਂ ਚਿੱਤ, ਚਾਰੇ ਖਾਨੇ ਚਿੱਤ।
ਸਹੀ ਨਹੀਂ ਹੈ।
ਲਓ ਜੀ, ਚਲੋ ਬਸ ਹੁਣ ਅਸੀਂ ਫੋਟੋਆਂ ਫੋਟੋਆਂ ਖਿਚਾ ਲਈਏ, ਬਾਕੀ ਬਾਅਦ ਚ।
ਲਓ ਬਈ ਗਾਇਸ, ਅਸੀਂ ਘੁੰਮ ਚੁੱਕੇ ਆ, ਬੈਂਫ ਦੇਖ ਚੁੱਕੇ ਆ, ਬੈਂਫ ਦਾ ਜਿਹੜਾ ਇਹ ਲੇਕ ਲੂਈਜ਼ ਆ, ਹਨਾ।
ਇਹ ਚੰਨੀ ਖਿੱਚੀ ਜਾਂਦੀ ਆ, ਇਹਦੀ ਫੋਟੋ ਖਿੱਚਦੇ ਯਾਰ। ਨਾਲ ਉਹਦੇ ਹਾਕੀ ਹਾਕੀ
ਕਾਫੀ ਡੇਢ ਦੋ ਘੰਟੇ ਇੱਥੇ ਸਪੈਂਡ ਕੀਤੇ ਅਸੀਂ, ਖੱਪ ਕੀਤੀ ਵਾਧੂ। ਤੇ ਇੱਧਰ ਦੀ ਅਸੀਂ ਆਏ ਸੀ, ਆ ਸੋਹਣਾ ਰਸਤਾ ਪੈਦਲ ਵਾਲਾ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਸੀ। ਹੁਣ ਆਪਾਂ ਇੱਧਰ ਹੀ ਨਿਕਲ ਜਾਂਗੇ। ਇੱਥੋਂ ਸ਼ਾਇਦ ਹੋਰ ਵੀ ਵਿਊ ਘੈਂਟ ਆ ਜੇ। ਆਹ ਵਾਲੀ ਉਹ ਜਗ੍ਹਾ ਵਾ। ਅੱਗੋਂ ਜਦੋਂ ਸੂਰਜ ਪੈਂਦਾ ਉਦੋਂ ਡੱਲ ਕਰ ਦਿੰਦਾ ਉਹ ਕੰਮ। ਤੇ ਹੁਣ ਆਪਾਂ ਚੱਲੇ ਆ। ਚਲੋ, ਉੱਦਾਂ ਇਹ ਸੋਹਣਾ ਵਿਊ ਆ ਆਸੇ ਪਾਸੇ ਵਾਲਾ ਵੀ। ਬਹੁਤ ਟੂਰਿਸਟ ਇੱਥੇ ਆਉਂਦੇ ਆ ਘੁੰਮਣ ਵਾਸਤੇ ਤੇ ਘੈਂਟ ਗੱਲਬਾਤ ਆ। ਹੂੰ ਸੋਹਣਾ ਦੇਖੋ, ਸੀ ਦਿਸ, ਵਾਓ, ਕੀ ਬਾਤ, ਬਹੁਤ ਗੁੱਡ ਆ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ ਬ్రో।
बहुत अच्छा है। Oh, amazing. Thank you so much.
Thank you so much.
ਇੱਥੋਂ ਆਉਂਦਾ ਵਿਊ ਤਾਂ।
ਇਹ ਤਿਲਕਣ ਖੇਡੋ ਇੱਥੇ।
ਓਏ, ਇਹ ਚ ਡਾਲਰ ਵੀ ਸਿੱਟਣਾ ਹੁੰਦਾ। ਆਹ ਵੇਖ, ਕੁਛ ਮੰਗ ਲਓ ਡਾਲਰ। ਗੁਰਜਿੰਦਰ, ਤੂੰ ਮੰਗ ਲਾ ਬ్రో। ਗੁਰਜਿੰਦਰ,
ਹਾਂਜੀ,
ਇਹਦੇ ਚ ਇੱਕ ਅੱਧਾ ਡਾਲਰ ਸੱਟ ਕੇ ਕੁਛ ਨਾ ਕੁਛ ਮੰਗ ਲਾ। ਇਹਨਾਂ ਨੇ ਰੱਖਿਆ।
ਬਾਬਾ, ਖਿੱਚੀ ਫੋਟੋ ਯਾਰ ਇੱਕ। ਉਵੇਂ ਬੇਵਣ ਖਿੱਚਦੇ ਯਾਰ ਵੀਰ ਬਣੇ।
ਇੱਕ ਮਿੰਟ, ਕਿਵੇਂ?
ਉਵੇਂ ਇੱਥੇ ਉਹਨਾਂ ਦੀ ਬਹੁਤ ਸੋਹਣੀ ਆਈ ਹੈ ਫੋਟੋ ਯਾਰ।
ਅੱਛਾ, ਅਸੀਂ ਹੁਣ ਜਾ ਰਹੇ ਸੀ ਵੈਸੇ ਇੱਥੇ ਲਾਸਟ ਆ, ਤੇ ਇਹ ਫੇਰ ਫੋਟੋਆਂ ਦੇ ਮਗਰ ਪੈਂਦੇ ਜਾ ਰਹੇ ਆ।
ਹਾਂ।
ਤੁਸੀਂ ਦੇਖੋ ਆਸੇ-ਪਾਸੇ ਦਾ ਮਾਹੌਲ ਜਿਹੜਾ, ਉਹ ਸੱਚੀ ਜੀ ਕਰਦਾ ਵੀ ਦੇਖੀ ਜਾਈਏ, ਇੱਥੇ ਥੋੜਾ ਟਾਈਮ ਹੋਰ ਸਪੈਂਡ ਕਰੀਏ, ਕਿਉਂਕਿ ਜਿਵੇਂ ਜਿਵੇਂ ਸੂਰਜ ਆਸੇ-ਪਾਸੇ ਹੁੰਦਾ ਤੇ ਲੋਕੇਸ਼ਨਾਂ ਜਿਹੜੀਆਂ ਉਹਦੇ ਨਜ਼ਾਰੇ ਆ ਉਹ ਬਦਲਦੇ ਆ ਤੇ
ਆ ਮੇਰੀ ਵੀਡੀਓ ਬਣਾਈ।
ਵਿਊ ਟਾਈਮ ਘੈਂਟ ਹੋ ਜਾਂਦਾ।
ਮੈਨੂੰ ਡਾਲਰ ਦੀ ਵੀਡੀਓ ਬਣਾਈ। ਚਲ
ਜਵਾਕ ਹੀ ਨਹੀਂ ਲੋਟ ਆਉਂਦੇ।
ਉਧਰ ਨੂੰ ਮੈਨੂੰ ਫੋਕਸ ਲੈ ਪਹਿਲਾਂ।
ਆ ਹੁਣ ਵੀਰ ਗਿਆ, ਕਹਿੰਦਾ ਮੰਮਾ ਕੁਛ ਨਾ ਕੁਛ ਪਤਾ ਨਹੀਂ ਕੀ।
ਇਹ ਕਹਿੰਦੇ ਤੇ ਡਾਲਰ ਸਿੱਟਣ ਨਾਲ,
ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਵਾਪਸ ਗੱਡੀ 'ਚ।
ਠੀਕ ਆ। ਤੇ ਆ ਦੇਖੋ ਜੀ, ਇਹ ਕਹਿੰਦੇ ਇਤਿਹਾਸਕ ਜਗ੍ਹਾ ਹੈ, ਇੱਥੇ ਡਾਲਰ ਸਿੱਟਣ ਨਾਲ ਜਿੱਦਾਂ ਮੰਨਤ ਪੂਰੀ ਹੁੰਦੀ ਆ।
ਹੂੰ ਹਾਂ, ਸਿੱਟੋ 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 ਸਿੱਟੋ।
ਠੀਕ ਹੈ, ਤੇ ਆਪਾਂ ਸਿੱਟਣ ਲੱਗੇ ਆ।
ਇਹ ਜ਼ਰੂਰ ਇੱਕ ਡਾਲਰ ਇੱਥੇ ਵੇਸਟ ਕਰੂਗਾ। ਚਲੋ ਕੋਈ ਨਹੀਂ, ਆਉਣ ਦਿਓ, ਆਉਣ ਦਿਓ ਬਾਬਾ ਜੀ।
ਵਾਹਿਗੁਰੂ।
ਚੱਕ ਗਿਆ। ਕੀ ਮੰਗਿਆ?
ਆ ਦੇਖੋ ਜੀ, ਬਹੁਤ ਸਾਰੇ ਅੱਗੇ ਵੀ ਸਿੱਟੇ ਹੋਏ ਆ,
ਬਾਬਾ, ਉਰੇ ਫੋਟੋ ਵਧੀਆ
ਅੱਗੇ ਸਿੱਟੇ।
ਦੱਸੀ ਤਾਂ ਨਹੀਂ।
ਨਹੀਂ।
ਜਾਵੇ ਕਿੰਨਾ ਘੈਂਟ ਸਨੋ ਪਈ ਹੋਈ ਆ, ਪਰ ਇਹਨਾਂ ਨੇ ਸਟਾਪ ਲਾਇਆ ਹੋਇਆ, ਕਿਸੇ ਦਾ ਘਰ ਹੋਊਗਾ ਹਨਾ। ਕੀ ਬਾਤ ਆ, ਬਹੁਤ ਸੋਹਣਾ। ਇਹਦੇ ਚ I think ਰਹਿ ਸਕਦੇ ਹੋਵਾਂਗੇ।
ਤੇ ਹੁਣ ਜਿਹੜਾ ਸੂਰਜ ਆ ਕਾਫੀ ਹੱਦ ਤੱਕ ਡਾਊਨ ਚਲਾ ਗਿਆ। ਚਲੋ, ਪਰ ਆਪਾਂ ਹੁਣ ਇੱਧਰ ਜਾਣਾ, ਬੰਦੇ ਹੋ ਕਾਫੀ ਅੱਗੇ ਲੰਘ ਗਏ। ਓਕੇ, ਜਲਦੀ ਜਲਦੀ ਚਲੋ। ਯਾ ਯਾ ਇੱਥੇ ਗੱਡੀਆਂ ਲੱਗੀਆਂ ਹੋਈਆਂ। ਮਾਹੌਲ ਦੇਖੋ ਕਿਵੇਂ ਦਾ। ਯੋ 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 ਯੋ, ਸਨੋ ਪਈ ਹੋਈ ਆ ਪੂਰੀ ਜ਼ਿਆਦਾ। ਬਸ ਅੱਗੇ ਹੁਣ ਉਹ ਆ ਗਈਆਂ ਸਾਡੀਆਂ ਗੱਡੀਆਂ ਵਾਲੀ ਜਗ੍ਹਾ ਤੇ ਹੁਣ ਆਪਾਂ ਜਾਵਾਂਗੇ ਵਾਪਸ। ਤੇ ਅੱਜ ਦਾ ਜਿਹੜਾ ਬੈਂਫ ਜਾਂ ਇਹ ਜੋ ਵੀ ਲੇਕ ਲੂਇਸ ਆ, ਵਾਰ-ਵਾਰ ਮੂੰਹ ਚੋਂ ਬੈਂਫ ਨਿਕਲਦਾ, ਬਟ ਇਹ ਹੈਗਾ ਲੇਕ ਲੂਇਸ। ਇੱਥੇ ਕੈਲਗਰੀ ਜਾਣ ਤੋਂ ਪਹਿਲਾਂ ਪਹਿਲਾਂ ਜਾਣ ਦੀ ਇੱਛਾ ਸੀਗੀ, ਉਹ ਆਪਾਂ ਹੁਣ ਘੁੰਮ ਚੱਲੇ ਆ। ਤੇ ਮਤਲਬ ਇਹ ਕਹਿ ਸਕਦੇ ਆ ਆਪਣੀ ਕੈਲਗਰੀ ਦੀ ਜਿਹੜੀ ਯਾਤਰਾ ਉਹ ਸਫਲ ਹੋ ਗਈ। ਤੇ ਹੁਣ ਆਪਾਂ ਚੱਲਦੇ ਹਾਂ ਵਾਪਸ ਘਰਾਂ ਨੂੰ। ਹਾਂ, ਮੈਨੂੰ ਲੱਗਦਾ ਲੇਕ ਲੂਈਸ ਦਾ ਬੱਸ ਅੱਡਾ ਵਾ ਉਹ, ਹਨਾ? ਇੱਥੇ ਬਹੁਤ ਜ਼ਿਆਦਾ ਗੋਰੇ ਹੀ ਆ, ਪੰਜਾਬੀ ਇਹ ਵਾਲੀ ਜਗ੍ਹਾ ਤੇ ਪੰਜਾਬੀ ਦੇਖਣ ਨੂੰ ਬਹੁਤ ਘੱਟ ਮਿਲੇ ਆ। ਵੈਸੇ ਤਾਂ ਫੇਮਸ ਜਗ੍ਹਾ ਅੰਟਾਰੀਓ ਦੀ ਨਾਇਗਰਾ ਫਾਲ ਆ, ਬਟ ਉੱਥੇ ਤੁਹਾਨੂੰ ਪੰਜਾਬੀ ਆਰਾਮ ਨਾਲ ਬਹੁਤ ਮਿਲ ਜਾਣਗੇ ਵਾਧੂ। ਤੇ ਬਟ ਇੱਥੇ ਅੱਜ ਦੇ ਦਿਨ ਸਾਨੂੰ ਵੱਧ ਤੋਂ ਵੱਧ ਦੋ ਪੰਜਾਬੀ ਮਿਲੇ ਹੋਣਗੇ ਤੇ ਤਿੰਨ ਅਸੀਂ ਸੀਗੇ, <laughs> ਪੰਜ, ਬਾਕੀ ਸਭ ਗੋਰੇ ਸੀਗੇ। ਤੇ ਇਹ ਮਤਲਬ ਪਲੇਸ ਆ ਜਿਹੜੀ ਇੱਧਰਲੀ ਸਾਈਡ ਜ਼ਿਆਦਾ ਗੋਰੇ ਰਹਿੰਦੇ ਆ। ਓਕੇ, ਕਾਰ ਦੀਆਂ ਵੀਡੀਓ ਬਣਾ ਲਓ ਜੀ। ਹੁਣ ਅਸੀਂ ਜਾ ਰਹੇ ਹਾਂ ਵਾਪਸ ਤੇ ਸਾਰਾ ਹੀ ਏਰੀਆ, ਵੈਸੇ ਇਹ ਏਰੀਆ ਕਿੰਨਾ ਸੋਹਣਾ ਹਨਾ, ਦੇਖੋ ਤੁਸੀਂ। ਗੋਡਿਆ ਜਿੱਦਾਂ ਕਿੱਦਾਂ ਕਿ ਗੋਡਿਆ ਜਿੱਦਾਂ ਕਿੱਦਾਂ ਲਾਈਕ ਗੋਡਿਆ
ਰਾਈਟ ਹੈ ਤੋਂ ਲੇਕ ਲੂਇਸ ਹੈ ਇਹ।
ਯਾ ਲੇਕ ਲੂਇਸ। ਓਕੇ, ਸੋਹਣੀ ਯਾਦ ਸੀਗੀ, ਯਾਦ ਰੱਖਾਂਗੇ ਤੁਹਾਨੂੰ। ਬਾਏ ਬਾਏ, ਗੁੱਡ ਬਾਏ, ਫੇਰ ਮਿਲਾਂਗੇ, ਦੁਬਾਰਾ ਆਵਾਂਗੇ ਜ਼ਰੂਰ। Okay, bye bye.